ਤੇਲ ਤੇ ਪਾਇਆ ਵਾ, ਤੜਕਾ ਭੁੰਨ ਲੈਂਦੀ ਆ ਜਾਂ ਤੇ ਜਾਂ ਮੈਂ ਏਦਾਂ ਕਰਨੀ ਆ ਵੀ ਚਾਰ ਦਿਨ ਮੈਂ ਵਾਂਢੇ ਤੇ ਚਲੀ ਗਈ। ਮੈਂ ਤਾਂ ਆਖਿਆ ਚਲੋ ਲਾਗੇ ਹੈਗੀ ਆ ਤੇ ਨਿਆਣਿਆਂ ਨੂੰ ਰੋਟੀ ਰਾਟੀ ਪਕਾ ਦੇਗੀ, ਪਰ ਨਾ ਜੀ, ਉਹ ਤੇ ਕਿਤੇ ਮਗਰੋਂ ਮੁ- ਮੁੰਡੇ ਵਿਚਾਰੇ ਆਂਦੇ ਕਿਤੇ ਫੇਰਾ ਹੀ ਨਹੀਂ ਮਾਰਿਆ ਦਾਦੀ ਉਹਨੇ ਸਾਡੇ ਵੱਲ ਵੀ ਕਿੱਥੇ ਤੁਸੀਂ ਹੈਗੇ ਹੋ, ਕਿੱਥੇ ਨਹੀਂ। ਤੇ ਆਪੇ ਵਿਚਾਰੇ ਹੱਥ ਲੂੰਦੇ ਰਹੇ ਤੇ ਆਪੇ ਤੱਤੀਆਂ ਕੱਚੀਆਂ ਪੱਕੀਆਂ ਪਕਾ ਕੇ ਖਾਂਦੇ ਰਹੇ। ਏਦਾਂ ਦੀ ਇਹ ਜਨਾਨੀ, ਮੈਨੂੰ ਪਤਾ ਭੇਤ ਤੇ ਇਹਦਾ ਮੈਨੂੰ ਅੱਗੇ ਹੈਗਾ ਸੀਗਾ ਵੀ ਇਹੋ ਜਿਹੀ ਆਏ। ਪਹਿਲੋਂ ਤੇ ਫੇਰੇ ਤੇ ਫੇਰਾ ਮਾਰਦੀ ਸੀ, ਰੋਜ਼ ਮੇਰੇ ਸਾਹਮਣੇ ਆ ਜਾਣਾ, ਰੋਜ਼ ਫੇਰੇ ਮਾਰਨੇ ਵੀ ਮੰਮੀ ਜੀ ਏਦਾਂ ਕਰ ਲਈਏ, ਮੰਮੀ ਜੀ ਆਹ ਕਰ ਲਈਏ। ਤੇ ਮੈਂ ਆਖਿਆ ਚੰਗਾ, ਜੇ ਤੂੰ ਹੁਣ ਕਰਾਇਆ ਹੀ ਆ, ਗੱਲ ਛੇੜੀ ਆ, ਤੇ ਤੂੰ ਹੁਣ ਸਿਰੇ ਚੜਾ, ਸਿਰੇ ਚੜਾ। ਜੇ ਮਗਰੋਂ ਦਿਹਾੜੀ ਮੈਂ ਚਲੀ ਗਈ ਆ ਤੇ ਤੂੰ ਨਿਆਣਿਆਂ ਨੂੰ ਰੋਟੀ ਪਕਾ ਕੇ ਦੇ ਜਾ। ਇੰਨਾ ਵੀ ਨਹੀਂ ਕੰਮ ਕਰ ਸਕੀ। ਮੇਰੇ ਸਾਹਮਣੇ ਆਉਣ ਦਾ ਕੀ ਫਾਇਦਾ ਫਿਰ ਇਹਦਾ, ਜੇ ਇਹਨੇ ਇਹੋ ਕੁਛ ਹੀ ਕਰਨਾ ਸੀ ਤੇ ਫਿਰ ਇਹ ਤੇ ਗੱਲ ਗਲਤ ਆ। ਇਦਾਂ ਨਹੀਂ ਕਰਨੀ ਚਾਹੀਦੀ ਜਿੱਦਾਂ ਇਹ ਕਰਦੀ ਹੈ ਜਨਾਨੀ, ਪਤਾ ਨਹੀਂ ਕਿੱਦਾਂ ਦੀ। ਪਰ ਚਲੋ ਅੱਛਾ, ਫਿਰ ਹੁਣ ਕੀ ਕਰਨਾ, ਹੁਣ ਲੋੜ ਤੇ ਸਾਨੂੰ ਆ, ਉਹਨੂੰ ਕਾਹਦੀ ਲੋੜ ਆ? ਉਹ ਤੇ ਆਪਣੇ ਘਰ ਭਰ ਮਰਦਾਨੇ ਰਮਾਨ ਨਾਲ ਪਕਾਉਂਦੀ ਆ, ਖਾਂਦੀ ਆ। ਮੇਰੇ ਘਰ ਦਾ ਉਹਨੂੰ ਕਾਹਦਾ ਫਿਕਰ ਆ? ਫਿਕਰ ਤੇ ਮੈਨੂੰ ਆ। ਹੁਣ ਮੇਰੇ ਕੋਲ ਕੰਮ ਨਹੀਂ ਹੁੰਦਾ, ਮੈਂ ਤੇ ਤਰਲਾ ਤਾਂ ਮਾਰਨ ਡਈ ਆ, ਨਹੀਂ ਤੇ ਮੈਨੂੰ ਕੀ ਲੋੜ ਸੀ ਤਰਲਾ ਮਾਰਨ ਦੀ। ਅੱਛਾ, ਮੇਰਾ ਇਰਾਦਾ ਵਾ ਵੀ ਤੜਕਾ ਰਹਿਣ ਹੀ ਦਿੰਨੀ ਆ, ਆਣ ਕੇ ਲਾ ਲਾਂਗੀ। ਇਹਦੇ ਵੱਲ ਮੈਂ ਆਪ ਹੀ ਜਾਂਦੀ ਆ ਤੇ ਨਾ ਹੀ ਪੁੱਛ ਕੇ ਆਉਂਦੀ ਆ ਵੀ ਜੇ ਤੂੰ ਕੰਮ ਕਰਨਾ ਵਾ ਤੇ ਕਰ, ਤੂੰ ਕੀ ਢਿੱਲ ਪਾ ਕੇ ਰੱਖੀ ਆ? ਤੂੰ ਸਾਡਾ ਤਮਾਸ਼ਾ ਵੇਖਣ ਡਈ ਆ ਵੀ ਚੱਲ ਇਹ ਵੇਖ ਹੀ ਲਵਾਂ ਮਾਤਾ ਨੂੰ ਵੀ ਕਿੱਦਾਂ ਪਕਾਉਂਦੀ ਆ। ਰਹਿਣ ਦਿੰਦੀ ਆ ਸਭ ਕੁਛ ਇੱਥੇ ਹੀ, ਆਣ ਕੇ ਨਾ ਉਹਦੇ ਵੱਲੋਂ ਪਹਿਲਾਂ ਹੋ ਕੇ ਆਵਾਂ, ਫਿਰ ਆਣ ਕੇ ਕਰਾਂਗੀ ਕੰਮ। ਕੋਈ ਗੱਲ ਨਹੀਂ, ਪੁੱਛ ਮੈਂ ਨਾ ਆਪ ਹੀ ਜਾ ਕੇ ਆਉਂਦੀ ਆ ਉਹਦੇ ਵੱਲ, ਪੁੱਛ ਕੇ ਆਉਂਦੀ ਆ ਉਹਨੂੰ ਕਿ ਤੂੰ ਗੱਲ ਛੇੜ ਕੇ ਮੁੜ ਕੇ ਚੁੱਪ ਹੀ ਕਰ ਰਹੀ ਆ, ਹੈਂ ਏਦਾਂ ਕਰਦੇ ਲੋਕ।
ਬੀਬੀ ਕਿੱਥੇ ਚੱਲੇ ਜੇ?
ਵੀ ਮੈਂ ਜਾਣਾ ਕਿੱਥੇ, ਮੈਂ ਚੱਲੀ ਜਰਾ ਕੁ ਉਹਦੇ ਵੱਲ, ਰਮਨ ਵੱਲ।
ਅੱਛਾ ਅੱਛਾ ਅੱਛਾ।
ਮੈਂ ਕਿਹਾ ਗੱਲ ਛੇੜ ਲਈ ਆ ਤੇ ਨਾ ਮੁੜ ਕੇ ਕਿਤੇ ਮਗਰੋਂ ਮੇਰੇ ਉਹਨੇ ਤੁਹਾਡੀ ਬਾਤ ਪੁੱਛੀ ਤੇ ਨਾ ਮੁੜ ਕੇ ਮੈਂ ਆਈ ਆ ਤੇ ਤਾਂ ਵੀ ਮ- ਆਈ ਨਹੀਂ।
ਹੂੰ ਹੂੰ। ਉਹ ਤੇ ਗੱਲ ਵਾ ਨਾ, ਚੱਲ ਕੋਈ ਨਹੀਂ ਬੀਬੀ, ਗੱਲ ਇੱਕ ਹੋ ਰਹੀ ਓ, ਜ਼ਿਆਦਾ ਜ਼ੋਰ ਨਾ ਪਾਈ, ਠੀਕ ਆ?
ਕਿੱਦਾਂ? ਹੂੰ। ਅੱਛਾ।
ਜੇ ਕੋਈ ਗੱਲ ਦਾ ਦੀ ਗੱਲ ਹੋਊ ਤੇ ਗੱਲ ਸੁਣ ਲੈ, ਨਹੀਂ ਤੇ ਚੁੱਪ ਕਰਕੇ ਉੱਠ ਕੇ ਘਰ ਨੂੰ ਆ ਜਾਈਂ, ਠੀਕ ਨੀ?
ਆਹੋ ਚਲੋ ਪੁੱਛਾਂ ਤਾਂ ਸਹੀ।
ਐ ਬਹੁਤਾ ਕਿਤੇ ਸਿਰੇ ਲੱਗਣ ਦੀ ਲੋੜ ਨੀ ਗੀ, ਕਿਉਂਕਿ ਕੱਲ ਨੂੰ ਮੁੜ ਕੇ ਮਿਹਣੇ ਖਾਵਾਂਗੇ ਵੀ ਕਿਤੇ ਹੁੰਦਾ ਨਹੀਂ, ਅਸੀਂ ਕਰਾਤਾ ਸੀ, ਠੀਕ ਨੀ?
ਉਹ ਵੀ ਗੱਲ ਠੀਕ ਆ ਤੇਰੀ। ਕਰਾਤਾ ਸੀ, ਇਹ ਇਹ ਗੱਲ ਤੇਰੀ ਠੀਕ ਆ।
ਆਹੋ, ਤੇ ਇੰਨੀ ਗੱਲ ਦਾ ਖਿਆਲ ਰੱਖ, ਬਹੁਤੇ ਤਰਲੇ ਨਾ ਮਾਰੀ। ਤੇ ਜੇ ਗੱਲ ਕੋਈ ਆਊ ਕਿ ਬੰਨੇ ਗੱਲ ਲੱਗੂ ਤਾਂ ਠੀਕ ਹੈ, ਨਹੀਂ ਚੁੱਪ ਕਰਕੇ ਨਾ ਘਰ ਨੂੰ ਆ ਜੀ, ਠੀਕ ਨੀ?
ਚਲੋ ਚੰਗਾ। ਆ ਠੀਕ ਆ, ਪੁੱਛਾਂ ਤੇ ਸਹੀ ਹੈਨਾ।
ਤੇ ਬੀਬੀ ਨਿਆਣੇ ਲੱਭਣ ਡੇ?
ਵੇ ਨਿਆਣੇ ਤੇ ਤੂੰ ਅਜੇ ਘਰੋਂ ਮਗਰੋਂ ਪਹਿ- ਨਿਕਲ ਕੇ ਗਿਆ ਹੀ ਅਜੇ ਘਰੋਂ ਤੇ ਤੇਰੇ ਪਿੱਛੇ ਹੀ ਮਗਰੇ ਹੀ ਉਹ ਚਲੇ ਗਏ ਨੇ ਖੇਡਣ ਕਿਤੇ ਪਤੰਗ ਪਤੰਗ ਉਡਾਉਣ ਪਿੰਡ ਚਲੇ ਗਏ।
ਹੈਂ? ਮੈਨੂੰ ਬੀਬੀ ਇਹੀ ਓ ਵੀ ਲੋਕਾਂ ਦੇ ਨਾ ਕੋਠਿਆਂ ਤੇ ਭੁੜਕਦੇ ਫਿਰਦੇ ਈ ਉਹ ਨਿਆਣੇ ਨੂੰ ਇੰਨਾ ਨੀ ਸਮਝ ਲੱਗਦੀ ਵੀ ਕਿਤੇ ਸੱਟ ਲੱਗ ਗਈ ਤੇ ਅੱਜ ਕੱਲ੍ਹ ਕੁੜੀ ਕਿੱਥੇ ਖੜਨਾ ਇਹਨਾਂ ਨੂੰ, ਹੈਂ?
ਉਹ ਤੇ ਗੱਲ ਠੀਕ ਆ, ਮੈਂ ਤਾਂ ਕਹਿੰਦੀ ਹਾਂ ਵੀ ਪੁੱਤ ਨਾ ਜਾਓ, ਤੁਹਾਡੇ ਡੈਡੀ ਨੇ ਗੁੱਸੇ ਹੋਣਾ ਵਾ ਤੇ ਤੁਸੀਂ ਬੈਠੇ ਰਹੋ ਘਰ ਹੀ।
ਉਹ ਮੈਂ ਤੇ ਇੱਕ ਬਾਹਰੋਂ ਆਉਣ ਡਿਆ, ਮੈਂ ਚੱਲ ਅੰਦਰ ਬੈਠੇ ਹੋਣੇ, ਦਾਦੀ ਲਾਗੇ ਆਪਣੀ ਲਾਗੇ ਰਜਾਈ 'ਚ, ਤੇ ਪਰ ਤੁਸੀਂ ਬੁੱਧ ਨੂੰ ਚੱਲੇ ਜੇ ਤੇ ਉਹ ਵੀ ਘਰ ਹੈ ਨੀ ਗੇ।
ਤੇ
ਉਹ ਫਿਰ ਆਂਦੇ ਵੀ ਅਸੀਂ ਮੈਂ ਥੋੜਾ ਜਿਹਾ ਟਾਈਮ ਖੇਡ ਕੇ ਤੇ ਆ ਜਾਂਦੇ ਆ।
ਤੇ ਬਣਾਇਆ ਵਾ ਕੁਛ ਸ਼ਾਮ ਜੋਗਾ?
ਉਹ ਗੰਢਾ ਗੁੰਡਾ ਚੀਰਿਆ ਵਾ, ਤੜਕਾ ਤੁੜਕਾ ਸਭ ਕੁਝ ਚੀਰ ਕੇ ਰੱਖਿਆ, ਹੁਣ ਜੋ ਤੁਹਾਡਾ ਜੀ ਕਰਦਾ ਬਣਾ ਲਓ।
ਅੱਛਾ, ਚੱਲ ਕੋਈ ਨੀ, ਮੈਂ ਵੇਖਣਾ ਵਾ।
ਆਹੋ, ਜੋ ਬਣਾ।
ਹੈਂ, ਤੇ ਜ਼ਿਆਦਾ ਟਾਈਮ ਨਾ ਲਾਇਓ, ਠੰਡ ਬੜੀ ਜੇ। ਹੈਂ, ਆਹੋ ਆਹੋ।
ਨਹੀਂ ਨਹੀਂ, ਟਾਈਮ ਮੈਂ ਕੀ ਲਾਉਣਾ ਵਾ, ਮੈਂ ਉਹਨੂੰ ਦੋ ਮਿੰਟ ਗੱਲ ਹੀ ਪੁੱਛਣੀ ਆ ਤੇ ਪੁੱਛ ਕੇ ਮੈਂ ਆ ਜਾਣਾ।
ਅੱਛਾ,
ਮੈਂ ਉੱਥੇ ਕੀ ਕਰਨਾ ਬਹਿ ਕੇ ਇੰਨਾ ਚਿਰ।
ਓਏ ਆਹੋ, ਕੀ ਕਰਨਾ ਫਿਰ, ਠੀਕ ਆ।
ਆਹੋ,
ਤੇ ਆ ਛੇਤੀ ਆ ਜਾਇਓ ਫਿਰ। ਹੈਂ, ਆਹੋ,
ਛੇਤੀ ਆ ਜਾਂਗੀ, ਕੋਈ ਨਹੀਂ। ਤੂੰ ਵੇਖ ਲਾ ਫਿਰ ਉਹ ਤੜਕਾ ਤੁੜਕਾ ਪਾ ਰੱਖਿਆ ਹੀ ਚੀਰ ਕੇ ਸਭ ਕੁਛ।
ਠੀਕ ਹੈ, ਠੀਕ ਹੈ,
ਕਰੋ ਮੇਰੇ ਆਉਂਦਿਆਂ ਨੂੰ ਮਾੜ ਮੋਟ, ਫਿਰ ਮੈਂ ਆ ਜਾਂਦੀ।
ਠੀਕ ਹੈ, ਠੀਕ ਹੈ।
ਚੰਗਾ, ਮੈਂ ਪੁੱਛ ਕੇ ਤੇ ਆਵਾਂ ਉਹਨੂੰ।
ਯਾਰ ਇੱਕ ਮਾਂ ਹੀ ਆ ਜਿਹੜੀ ਵਿਚਾਰੀ ਤੁਰੀ ਫਿਰਦੀ ਲੋਕਾਂ ਦੇ ਘਰ ਵੀ ਮੇਰੇ ਪੁੱਤ ਦਾ ਘਰ ਵਸ ਜੇ। ਹੈਂ, ਬਾਕੀ ਇੰਨੀ ਦੁਨੀਆ ਆਲਾ ਬਗਾਲਾ ਵਾ, ਕਦੀ ਕਿਸੇ ਨੇ ਨਹੀਂ ਪੁੱਛਿਆ ਕਿ ਤੁਹਾਡਾ ਕੀ ਹਾਲ ਆ, ਕਿਸ ਤਰ੍ਹਾਂ ਤੁਹਾਡੀ ਰੋਟੀ ਪੱਕਦੀ ਆ, ਨਿਆਣਿਆਂ ਦਾ ਕੀ ਹਾਲ ਵਾ। ਦੂਰੋਂ ਦੂਰੋਂ ਹਾਏ ਲੋ ਹਾਏ ਕਰਕੇ ਗਾਂਹ ਜਾਂਦੀ ਦੁਨੀਆ। ਚਲੋ ਜੋ ਕਰਮਾਂ 'ਚ ਸਤਾ ਜਿਹੜਾ ਹੈਗਾ ਭੋਗਣ ਡੇ ਆ, ਕੀ ਕਰਨਾ ਫਿਰ ਯਾਰ।
ਰਮਨ, ਤੂੰ ਸ਼ੌਲ ਲੈ ਕਿੱਥੇ ਚੱਲ ਪਈ ਆ?
ਜਾਣਾ ਮੈਂ ਕਿੱਧਰ ਵਾ, ਤੁਹਾਨੂੰ ਦੱਸਿਆ ਤੇ ਹੈਗਾ ਸੀ ਉਦੋਂ ਪਿੰਡੋਂ ਹੋ ਕੇ ਆਈ ਹਾਂ ਤੇ ਸਾਰੀ ਗੱਲਬਾਤ ਉੱਥੇ ਕਰਕੇ ਆਈ ਹਾਂ।
ਅੱਛਾ, ਤੇ ਉਹ ਕੀ ਕਹਿੰਦੇ ਆ?
ਉਹ ਹੁਣ ਇੱਕੋ ਗੱਲ ਹੀ ਕਹਿੰਦੇ ਆ ਵੀ ਤੇਰੀ ਜ਼ਿੰਮੇਵਾਰੀ ਤੇ ਆ, ਤੇ ਤੁਸੀਂ ਆਪ ਸਿਆਣੇ ਜੇ, ਮੇਰੀ ਵੀ ਹੁਣ ਉਹਨਾਂ ਨਾਲ ਰਿਸ਼ਤੇਦਾਰੀ ਆ। ਕੱਲ ਨੂੰ ਕੋਈ ਊਚ ਨੀਚ ਹੋਈ ਤਾਂ ਉਹਨਾਂ ਤੇ ਮੈਨੂੰ ਹੀ ਕਹਿਣਾ ਨਾ ਵੀ ਉਦੋਂ ਤਾਂ ਤੂੰ ਇੰਨੀਆਂ ਤਸੱਲੀਆਂ ਦਿੰਨੀ ਹਾਂ ਤੇ ਹੁਣ ਆ ਹੈ ਇੱਧਰ। ਤੇ ਮੇਰਾ ਇਰਾਦਾ ਇਹ ਬਣ ਡਿਆ ਸੀ ਵੀ ਇੱਕ ਵਾਰ ਇੱਧਰ ਜਾਂਦੀ ਇਹਨਾਂ ਦੇ ਘਰ ਤੇ ਸਾਰੇ ਜਾਣਿਆਂ ਨੂੰ ਬਿਠਾ ਕੇ ਤੇ ਇੱਕ ਵਾਰ ਪੁੱਛ ਲੈਂਦੀ ਵੀ ਕੱਲ ਨੂੰ ਮੇਰੀ ਬੇਇੱਜ਼ਤੀ ਨਾ ਕਰਵਾਇਓ, ਤੁਸੀਂ ਕੁੜੀ ਨੂੰ ਚੰਗਾ ਨਾ ਚਾਹਿਆ ਜਾਂ ਉਹਦੀ ਮਾਂ ਨੂੰ ਨਾ ਚੰਗਾ ਚਾਹਿਆ, ਤੇ ਫਿਰ ਮੈਂ ਕੀ ਕਹਿਣਾ ਉਹਨਾਂ ਨੂੰ, ਕੀ ਜਵਾਬ ਦਊਂਗੀ?
ਓਏ ਆਹੋ, ਇਹ ਤਾਂ ਤੇਰੀ ਗੱਲ ਠੀਕ ਆ। ਬਾਕੀ ਤੂੰ ਉਹਨਾਂ ਨੂੰ ਕੁੜੀ ਵਾਲਿਆਂ ਨੂੰ ਵੀ ਕਹਿਣਾ ਸੀ ਵੀ ਤੁਸੀਂ ਪਤਾ ਪੁਤਾ ਕਰ ਲਓ, ਫੇਰ ਨਾ ਸਾਡੇ ਤੇ ਨਾ ਸਾਰੀ ਗੱਲ ਥੋਪ ਦੇਣ।
ਕੁੜੀ ਵਾਲਿਆਂ ਨੂੰ ਮੈਂ ਕੀ ਕਹਿਣਾ ਸੀ, ਭਰਾ ਭਰਜਾਈ ਨੇ ਦੋਨਾਂ ਨੂੰ ਮਾਵਾਂ ਧੀਆਂ ਨੂੰ ਵਿਹਲੀ ਕੱਢਿਆ ਵਾ, ਕੱਲੀਆਂ ਉੱਥੇ ਰਹਿਣ ਡਈਆਂ ਵਾ।
ਆਹੋ, ਤੇ ਗੱਲ ਕਰਨੀ ਵੀ ਕਿਹਦੇ ਨਾਲ ਸੀ ਫਿਰ?
ਤੇ ਗੱਲ ਕਿਹਦੇ ਨਾਲ ਕਰਨੀ ਸੀ? ਜੇ ਭਰਾ ਭਰਜਾਈ ਚੰਗੇ ਹੁੰਦੇ ਤੇ ਆਪਣੇ ਵੱਲ ਨਾ ਰੱਖਦੇ।
ਚੱਲ ਤੂੰ ਹੁਣ ਏਦਾਂ ਕਰ, ਲਾਗੇ ਮੰਮੀ ਨੂੰ ਬਿਠਾਲ ਕੇ ਨਾ ਤੇ ਸਾਰੇ ਨਾ ਸਾਰੇ ਜੀਆਂ ਨੂੰ ਲਾਗੇ ਬਿਠਾਲ ਕੇ ਨਾ ਤੇ ਪੁੱਛ ਲੈ ਇੱਕ ਵਾਰੀ ਵੀ ਇਹ ਨਾ ਹੋਏ ਵੀ ਜਦੋਂ ਫੇਰੇ ਹੋਣੀ ਤਾਂ ਮੁੜ ਕੇ ਤੁਸੀਂ ਗੱਲਾਂ ਹੋਰ ਹੋ ਜਾਣ ਤੁਹਾਡੀਆਂ।
ਨਹੀਂ ਨਹੀਂ, ਮੈਂ ਤਾਂ ਹੀ ਚੱਲੀ ਹਾਂ, ਰੋਟੀ ਪਾਣੀ ਮੈਂ ਬਣਾ ਲਿਆ ਸੀ ਤੇ ਮੈਂ ਕਿਹਾ ਜਾ ਕੇ ਹੋ ਕੇ ਆਉਂਦੀ ਮੰਮੀ ਕੋ।
ਅੱਛਾ।
ਦੋ ਤਿੰਨ ਦਿਨ ਹੋ ਗਏ ਮੰਮੀ ਨੇ ਫੇਰਾ ਹੀ ਨਹੀਂ ਮਾਰਿਆ, ਖਰੇ ਬੱਦਲ ਜਿਹਾ ਵਾ ਤਾਂ ਕਰਕੇ ਨਹੀਂ ਬਾਹਰ ਨਿਕਲਦੇ ਵੀ ਠੰਡ ਵਾ।
ਉਹ ਰਮਨ, ਉਹਦੇ ਗੋਡੇ ਦਰਦ ਕਰਦੇ ਆ, ਤੈਨੂੰ ਪਤਾ ਤਾਂ ਹੈਗਾ ਵਾ, ਉਹ ਠੰਡ 'ਚ ਨਿਕਲਦੀ ਨਹੀਂ ਆ।
ਮੈਨੂੰ ਹੋਰ ਤੇ ਕੋਈ ਗੱਲ ਨਹੀਂ, ਬਸ ਇਸੇ ਗੱਲ ਦਾ ਹੀ ਡਰ ਲੱਗਾ ਰਹਿੰਦਾ ਵਾ ਵੀ ਮੁੰਡੇ ਵੀ ਵੱਡੇ ਹੋਏ ਆ ਤੇ ਮਾਂ ਨੂੰ ਮੁੜ ਕੇ ਗੱਲ ਕਰਨਗੇ ਤੇ ਫੇਰ ਕੰਮ ਔਖਾ ਹੋਣਾ ਵਾ।
ਉਹ ਤੂੰ ਲਾਗੇ ਮੰਮੀ ਨੂੰ ਤੇ ਦੋਵਾਂ ਮੁੰਡਿਆਂ ਨੂੰ ਤੇ ਲਾਗੇ ਮਨਜਿੰਦਰ ਨੂੰ ਬਿਠਾਲ ਕੇ ਤੇ ਇੱਕ ਵਾਰੀ ਪੁੱਛ ਲਾ, ਠੀਕ ਆ ਕਿ ਨਹੀਂ, ਵੀ ਆਹ ਗੱਲਬਾਤ ਜੇ ਤੇ ਭਲਕੇ ਊਚ ਨੀਚ ਨਹੀਂ ਕੋਈ ਗੱਲ ਕਰਨੀ।
ਚਲੋ ਠੀਕ ਆ। ਨਹੀਂ, ਉਹ ਤਾਂ ਮੈਂ ਗੱਲ ਕਰਕੇ ਆਉਂਗੀ ਵੀ ਮੁੜ ਕੇ ਕੋਈ ਸ਼ਿਕਾਇਤ ਨਹੀਂ ਆਉਣੀ ਚਾਹੀਦੀ ਵੀ ਜਾਂ ਇਦਾਂ ਵਾ ਤੇ ਉਦਾਂ ਵਾ। ਰੋਟੀ ਪਾਣੀ ਨਾ ਪੱਕਾ ਮਿਲੂਗਾ ਉਹ ਮੈਂ ਜ਼ਿੰਮੇਵਾਰ ਆ। ਤੇ ਬਾਕੀ ਹੁਣ ਵੀ ਸੌਦਾ ਸੂਤ ਜੋ ਲੀੜਾ ਕੱਪੜਾ ਮਾਵਾਂ ਧੀਆਂ ਨੂੰ ਚਾਹੀਦਾ ਵਾ ਉਹ ਤੇ ਤੁਹਾਨੂੰ ਲੈ ਕੇ ਦੇਣਾ ਹੀ ਪੈਣਾ ਵਾ। ਜੇ ਤੁਸੀਂ ਕਹੋ ਵੀ ਕੰਮ ਵਾਲੀ ਵਾਂਗ ਕੰਮ ਹੀ ਕਰੀ ਜਾਵੇ, ਉਹ ਵੀ ਨਹੀਂ ਗੱਲ ਬਣਨੀ।
ਰਮਨ, ਜਦੋਂ ਫੇਰੇ ਹੋ ਗਏ ਨਾ ਤੇ ਉਹਨਾਂ ਨੂੰ ਇਹ ਗੱਲ ਦੱਸਦੀ ਵੀ ਉਹਨੇ ਘਰ ਵਾਲੀ ਬਣ ਜਾਣਾ ਵਾ ਤੇ ਫੇਰ ਉਹਨੇ ਅੱਧ ਦੀ ਮਾਲਕ ਬਣਨਾ ਵਾ।
ਤਾਂ ਕਰਕੇ ਹੀ ਚੱਲੀ ਆ ਸਾਰੀਆਂ ਗੱਲਾਂ ਉਹਨਾਂ ਨਾਲ ਪਹਿਲਾਂ ਹੀ ਕਰਨ ਵੀ ਮੁੜ ਕੇ ਮੈਨੂੰ ਬੁਰੀ ਨਾ ਬਣਾਇਓ, ਕਿਉਂਕਿ ਮੈਂ ਤਾਂ ਉੱਥੇ ਜਾਂਦੀ ਆਉਂਦੀ ਰਹਿਣਾ ਵਾ। ਇਹ ਨਾ ਹੋਵੇ ਵੀ ਮੇਰੀ ਭਰਜਾਈ ਮੇਰੇ ਨਾਲ ਹੀ ਮੂੰਹ ਵੱਟ ਲੇ ਵੀ ਤੂੰ ਮੇਰੀ ਭੈਣ ਨਾਲ ਆਹ ਕੰਮ ਕਰਵਾਇਆ ਸੀਗਾ।
ਭਰਜਾਈ ਦੇ ਮੂੰਹ ਤਾਂ ਵਟੂਗੀ ਜੇ ਉਹ ਕੁੜੀ ਨਾਲ ਬਹਿਣ ਖਲੋਣ ਹੋਊ। ਉਹਨੂੰ ਤੇ ਵਿਚਾਰੀ ਨੂੰ ਹਵੇਲੀ ਕੱਢਤਾ ਵਾ, ਭਰਜਾਈ ਨੇ ਕੀ ਕਹਿਣਾ ਤੈਨੂੰ? ਉਹ ਤੇ ਜੋ ਗੱਲ ਕਰਨੀ ਕੁੜੀ ਨੇ ਆਪ ਹੀ ਵਿਚਾਰੀ ਨੇ ਕਰਨੀ ਆ, ਠੀਕ ਹੈ ਕਿ ਨਹੀਂ? ਤੇ ਉਹਨੂੰ ਫੋਨ ਤੇ ਦੱਸਦੀ ਨਾ ਕਰੀ ਵੀ ਭੈਣ ਇਦਾਂ ਦਾ ਕੰਮ ਕਾਰ ਹੀ ਆ ਇੱਥੇ ਇਹਨਾਂ ਦਾ, ਤੇ ਮੁੰਡੇ ਜਵਾਨ ਹੀ ਹੋ ਤੇ ਮਾਤਾ ਬਜ਼ੁਰਗ ਆ, ਤੇ ਚੱਲ ਇਹ ਵੀ ਰੋਟੀ ਪਾਣੀ ਤੈਨੂੰ ਪਕਾਉਣਾ ਪਊਗਾ।
ਇਹ ਗੱਲ ਤਾਂ ਸਾਰੀ ਉਦੋਂ ਮੈਂ ਉਹਦੇ ਨਾਲ ਕੀਤੀ ਸੀ, ਉਹ ਮੰਨਦੀ ਸੀ ਵੀ ਕੋਈ ਗੱਲ ਨਹੀਂ, ਰੋਟੀ ਪਾਣੀ ਮੈਂ ਪਕਾ ਕੇ ਦਊਂਗੀ। ਜਦੋਂ ਬੰਦਾ ਡਰਿਆ ਹੁੰਦਾ ਨਾ ਪਹਿਲਾਂ ਤੇ ਹਾਂ ਹੀ ਨਹੀਂ ਕਰਦਾ। ਉਹ ਨਹੀਂ ਮੰਨਦੀ ਵੀ ਮੈਂ ਇਹ ਕੰਮ ਕਰਾਉਣਾ ਹੀ ਨਹੀਂਗਾ, ਵਿਆਹ ਨਹੀਂ ਮੈਂ ਕਰਨਾ। ਪਰ ਮੈਂ ਉਹਨੂੰ ਇਹ ਸਮਝਾਇਆ ਵੀ ਕੱਲ ਨੂੰ ਕੁੜੀ ਤੇਰੀ ਵੀ ਜਵਾਨ ਹੋਣੀ ਆ, ਇਹਨੂੰ ਵੀ ਕਿਸੇ ਪਾਸੇ ਲਾਉਣਾ ਕਿ ਨਹੀਂ? ਤੇ ਸਦਾ ਦਿਨ ਇਹੋ ਜਿਹੇ ਤੇ ਨਹੀਂ ਰਹਿਣੇ। ਰੋਟੀ ਪਾਣੀ ਬੁੱਢੇ ਹੋਇਆਂ ਕਿੱਥੋਂ ਖਾਣਾ? ਜੇ ਭਰਾ ਨੇ ਅੱਜ ਘਰੋਂ ਕੱਢਤਾ ਵਾ ਤੇ ਕੱਲ ਨੂੰ ਭਰਾ ਤੁਹਾਡੀ ਬਾਂਹ ਫੜੂਗਾ।
ਉਹ ਨਾਲੇ ਰਮਨ ਇਹ ਆ ਵੀ ਉੱਥੇ ਉਹਨੇ ਔਖਾ ਟਾਈਮ ਕੱਢਿਆ ਵਾ, ਇੱਥੇ ਰਹੂਗੀ ਤੇ ਸੌਖੀ, ਸੌਦਾ ਸੂਦ ਤੇ ਮਿਲੂਗਾ ਸਭ ਕੁਛ ਹੀ।
ਚਲੋ ਗਾੜੀ ਉਹਦੇ ਕਰਮਾਂ ਦਾ ਹਿਸਾਬ ਕਿਤਾਬ, ਜਿੱਦਾਂ ਵੀ ਚੱਲੂ ਕੰਮ। ਤੇ ਚਲੋ ਦੋ ਮਿੰਟ ਖਲੋ, ਮੈਂ ਹੋ ਕੇ ਆਈ ਜੇ ਫਿਰ।
ਚੱਲ ਮਾਰਿਆ ਚੱਕਰ ਫਿਰ। ਮੈਨੂੰ ਤੇ ਡਰ ਲੱਗਣ ਡਿਆ ਵਾ, ਇਹ ਜ਼ਿਆਦੀ ਪ੍ਰਧਾਨਗੀ ਖਿਲਾਰਨ ਡਈ ਆ, ਕਦੀ ਉੱਧਰ ਭੱਜ ਜਾਂਦੀ ਤੇ ਕਦੀ ਉੱਧਰ। ਅਗਲੇ ਨੇ ਕੋਈ ਭਲਕੇ ਨਾ ਬਣੀ ਬੁਣੀ ਨਾ ਤੇ ਇਹਨੂੰ ਵੇਖੀ ਕਿੱਦਾਂ ਫੜਦੇ ਆ। ਚਲੋ।
ਰਮਨ ਪਤਾ ਨਹੀਂ ਕਿੱਥੇ ਹੀ ਆ। ਰਮਨ,
ਆ ਜਾਓ ਮੰਮੀ ਜੀ।
ਕੀ ਕਰਨ ਡਈ ਆ?
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ। ਮੈਂ
ਕਰਨਾ ਕੀ, ਸਬਜ਼ੀ ਬਣਾਉਣ ਡਈ ਹਾਂ। ਆ ਜਾਓ ਇੱਥੇ ਬਹਿ ਜਾਓ।
ਅੱਛਾ, ਕੋਈ ਨੀ।
ਬਹਿ ਜਾਓ ਮੰਮੀ ਜੀ।
ਬੈਠੀ ਪੁੱਤ।
ਹੋਰ ਸੁਣਾਓ, ਕੀ ਕਰਦੇ ਆਏ ਜੇ?
ਹਾਂ, ਠੀਕ ਠਾਕ, ਕਰਨਾ ਕੀ, ਏਦਾਂ ਹੀ ਉਹ ਥੋੜਾ ਜਿਹਾ ਸਬਜ਼ੀ ਸੁਬਜੀ ਲੱਗੀ ਹਾਂ ਬਣਾਉਣ।
ਅੱਛਾ।
ਫੇਰ ਮੈਂ ਕਿਹਾ ਵੀ ਸੋਚਿਆ ਵੀ ਮੈਂ ਨਾ ਰਮਨ ਆਈ ਉਦਣ ਦੀ, ਨਾ ਮੈਂ ਗਈ ਆ, ਤੇ ਮੈਂ ਪੁੱਛ ਕੇ ਤੇ ਆਵਾਂ ਵੀ ਗੱਲ ਛੇੜ ਕੇ ਤੇ ਹੁਣ ਚੁੱਪ ਹੀ ਕਰ ਗਈ ਆ।
ਨਹੀਂ ਨਹੀਂ, ਮੈਂ ਤਾਂ ਵੇਖ ਤੁਹਾਡੇ ਵੱਲ ਹੀ ਚੱਲੀ ਸੀ, ਬਸ ਗੈਸ ਬੰਦ ਕਰਕੇ ਨਾ ਸਬਜ਼ੀ ਦਾ, ਤੇ ਮੈਂ ਕਿਹਾ ਹੋ ਕੇ ਆਉਂਦੀ ਆ।
ਹਾਂ ਹੂੰ ਅੱਛਾ।
ਹੋ ਕੇ ਆਈ ਹਾਂ ਉਧਰੋਂ ਮੈਂ, ਤੇ ਉਹਨਾਂ ਤੇ ਹਾਂ ਕਰਤੀ।
ਅੱਛਾ। ਆਹੋ, ਗੱਲਬਾਤ ਕਰ ਲੈਣੀ ਸੀ ਉਹਨਾਂ ਨਾਲ ਸਾਰੀ।
ਮੈਂ ਸਾਰੀ ਗੱਲਬਾਤ ਕੀਤੀ ਸੀ।
ਅੱਛਾ।
ਮੈਂ ਕਿਹਾ ਇਹ ਤਾਂ ਦੋ ਮੁੰਡੇ ਆ, ਪੈਲੀ ਬੰਨਾ ਹੈਗਾ ਵਾ, ਘਰ ਬਾਰ ਬਣਿਆ ਵਾ, ਤੇ ਇਹ ਆ ਵੀ ਕਿਸੇ ਚੀਜ਼ ਦੀ ਤੰਗੀ ਨਹੀਂ ਆਉਂਦੀ।
ਆਹੋ। ਹੂੰ। ਆਹੋ।
ਤੇ ਪਹਿਲਾਂ ਤਾਂ ਨਹੀਂ ਮੰਨਦੀ, ਫਿਰ ਜਦੋਂ ਮੈਂ ਸਮਝਾਇਆ ਫਿਰ ਮੰਨ ਗਈ।
ਅੱਛਾ।
ਤੇ ਤੁਹਾਡੇ ਵੱਲ ਹੀ ਚੱਲੀ ਹਾਂ, ਮੈਂ ਕਿਹਾ ਸਾਰਿਆਂ ਨੂੰ ਬਾਲ ਕੇ ਇੱਕ ਵਾਰ ਗੱਲ ਕਰ ਲੈਨੇ ਆ, ਭਲਕੇ ਇਹ ਨਾ ਹੋਵੇ ਵੀ ਮੈਂ ਕਰਵਾ ਦਾਂ ਤੇ ਮੁੜ ਕੇ ਮੇਰੇ ਮੱਥੇ ਬਦਨਾਮੀ ਆ ਜੇ ਵੀ ਤੂੰ ਆਹ ਕੰਮ ਕੀਤਾ ਸੀਗਾ।
ਹੂੰ। ਅੱਛਾ।
ਵੇਖੋ ਮੰਮੀ, ਮੈਂ ਸਾਰੀ ਉਮਰ ਉੱਥੇ ਜਾਣਾ ਆਉਣਾ ਵਾ।
ਇਹ ਗੱਲ ਤੇ ਹੈਗੀ ਆ ਭਈ, ਤੂੰ ਤੇ ਸਾਰੀ ਉਮਰ ਮਿਲਣਾ ਤੇ ਬਦਨਾਮੀ ਆਵੇ ਤੇ ਮਾੜੀ ਗੱਲ ਆ, ਨਹੀਂ ਬਦਨਾਮੀ ਆਉਂਦੀ।
ਇਹ ਨਾ ਹੋਵੇ ਵੀ ਮੁੜ ਕੇ ਇਹ ਕਹਿਣ ਵੀ ਕੁੜੀ ਨਹੀਂ ਚੰਗੀ, ਮਾਂ ਨਹੀਂ ਚੰਗੀ। ਹੁਣ ਇਹ ਤੇ ਇਦਾਂ ਹੀ ਆ, ਰੋਟੀ ਪਾਣੀ ਇਹਨਾਂ ਨੂੰ ਪੱਕਾ ਮਿਲੂਗਾ।
ਕੁੜੀ ਰੋਟੀ ਪਾਣੀ ਪਕਾਏਗੀ, ਮਾਂ ਪਕਾਏਗੀ, ਧੀ ਖਾਏਗੀ, ਭਰਾ ਖਾਣਗੇ, ਇੱਕੋ ਜਿਹਾ ਰਲ ਮਿਲ ਕੇ ਰਹਿਣਗੇ ਟੱਬਰ ਬਣ ਕੇ, ਤੇ ਧੀਏ ਕੋਈ ਗੱਲ ਵੀ ਨਹੀਂ ਹੁੰਦੀ।
ਮੰਮੀ ਹੁਣ ਗੱਲ ਤੇ ਏਦਾਂ ਵਾ, ਇਹਨਾਂ ਮੁੰਡਿਆਂ ਨੂੰ ਵੀ ਨਾ ਉਹਨੂੰ ਮਾਂ ਹੀ ਸਮਝਣਾ ਪੈਣਾ ਵਾ। ਜੇ ਕਹਿਣ ਠੀਕ ਆ ਨਾ, ਉਹ ਵੀ ਤੇ ਰੋਟੀ ਪਾਣੀ ਤਾਂ ਹੀ ਦਊਗੀ ਜੇ ਮਾਂ ਮਾਂ ਕਰਨਗੇ ਉਹਨੂੰ ਤੇ।
ਸਮਝਣਾ ਤਾਂ ਪੈਣਾ। ਹਾਂ। ਤਾਂ ਹੀ। ਬਿਲਕੁਲ।
ਤੇ ਜੇ ਕਹਿਣਗੇ ਵੀ ਇਹ ਕੋਈ ਆ ਨੌਕਰਾਣੀ ਆ, ਕੰਮ ਕੀਤਾ ਤੇ ਚੱਲ ਮੇਰੇ ਭਾਈ, ਤੇ ਉਹ ਗੱਲ ਨਹੀਂ ਜੇ ਬਣਨੀ।
ਹਾਂ।
ਤੁਸੀਂ ਵੀ ਇੱਕ ਵਾਰ ਮੁੰਡਿਆਂ ਨੂੰ ਸਮਝਾ ਦਿਓ ਤੇ ਮੈਂ ਵੀ ਸਮਝਾ ਦੂੰਗੀ।
ਚਲੋ ਉਹ ਤੇ ਠੀਕ ਆ, ਮੈਂ ਵੀ ਸਮਝਾ ਦਾਂਗੀ ਤੇ ਤੂੰ ਵੀ ਚਲੋ ਆਵੀਂ, ਸੰਭਾਲ ਕੇ ਪੁੱਛ ਲਾਂਗੇ ਸਾਰਿਆਂ ਨੂੰ।
ਆਹੋ, ਮੁੜ ਕੇ ਕਹਿਣਾ ਵੀ ਸਾਨੂੰ ਕਿਹੜਾ ਪੁੱਛਿਆ ਸੀ, ਤੁਸੀਂ ਆਪਣੀ ਮਰਜ਼ੀ ਕੀਤੀ ਸੀਗੀ।
ਠੀਕ ਆ ਨਾ? ਪੁੱਛਿਆ ਸੀ। ਨਹੀਂ, ਇਕੱਠੇ ਬਾਲ ਕੇ ਨਾ ਇਹਨਾਂ ਨੂੰ ਸਾਰਿਆਂ ਨੂੰ, ਤੂੰ ਆਵੇਂਗੀ ਤੇ ਫਿਰ ਬਾਲ ਕੇ ਤੇ ਸਾਰੀ ਗੱਲ ਪੁੱਛ ਲਾਂਗੇ ਮੁੰਡਿਆਂ ਨੂੰ ਵੀ ਤੇ ਪਿਓ ਨੂੰ ਵੀ, ਵੀ ਕੱਲ ਨੂੰ ਕੋਈ ਗੱਲ ਨਹੀਂ ਹੋਣੀ ਚਾਹੀਦੀ।
ਬਸ ਬਸ।
ਹਾਂ, ਉਹਦੀ ਵੀ ਰਿਸ਼ਤੇਦਾਰੀ ਆ ਤੇ ਉਹਨੂੰ ਬਦਨਾਮੀ ਨਾ ਆਵੇ।
ਮੰਮੀ ਘਰਾਂ ਦੇ ਵਿੱਚ ਵਾਧੇ ਘਾਟੇ ਤਾਂ ਹੋ ਹੀ ਜਾਂਦੇ ਆ,
ਉਹ ਤੇ ਧੀਏ ਹਰ ਇੱਕ ਘਰ 'ਚ ਹੁੰਦੇ ਆ।
ਤੇ ਇਹ ਨਹੀਂ ਵੀ ਨਿੱਕੀ ਜਿਹੀ ਗੱਲ ਹੋਈ ਤੇ ਮੁੰਡੇ ਰੌਲਾ ਪਾਉਣ ਡੈ ਪਏ ਵੀ ਆਹ ਕੀ ਕੀਤਾ ਤਾਂ ਉਹ ਕੀ ਕੀਤਾ, ਇਹ ਤਾਂ ਹੁਣ ਜਰਨਾ ਪੈਣਾ ਵਾ। ਹੁਣ ਜੇ ਕਹਿਣ ਵੀ ਆਪਣੀ ਮਾਂ ਵਰਗੇ ਕੰਮ, ਉਹ ਤਾਂ ਨਹੀਂ ਗੇ ਲੱਭਣੇ।
ਨਹੀਂ ਨਹੀਂ, ਚਲੋ ਉਹ ਤੇ ਠੀਕ ਆ, ਗੱਲ ਕਰੂਗੀ, ਐਡੀ ਗੱਲ ਤੇ ਨਹੀਂ ਉਹਨੂੰ ਵੀ ਹੁੰਦੀ, ਐਡੀ ਮਾੜੀ ਵੀ ਨਹੀਂ ਧੀਏ ਕੋਈ ਹੁੰਦੀ ਬਿਲਕੁਲ ਹੀ। ਜਦੋਂ ਉਹਨੂੰ ਸੁੱਖ ਮਿਲੇਗਾ, ਉਹਨੂੰ ਖਾਣ ਨੂੰ ਚੰਗਾ ਮਿਲੇਗਾ, ਪਾਉਣ ਨੂੰ ਚੰਗਾ ਮਿਲੇਗਾ ਪਰਿਵਾਰ ਦੇ ਨਾਲ, ਤੇ ਕਿੱਦਾਂ ਕਰੇਗੀ ਉਹ ਗੱਲ?
ਨਹੀਂ ਨਹੀਂ, ਹੈ ਤੇ ਇਦਾਂ ਹੀ ਆ ਵੀ ਚੰਗਾ ਪਰਿਵਾਰ ਉਹ ਵੀ, ਪਰ ਇਹ ਆ ਵੀ ਪਹਿਲਾਂ ਗੱਲ ਕਰ ਲੈਣੀ ਚੰਗੀ ਹੁੰਦੀ ਆ, ਮੁੜ ਕੇ ਨਾ ਭਲਿਆ ਮੂੰਹਾਂ ਤੋਂ ਬੁਰੇ ਜ਼ੁਬਾਨਾਂ ਵਾ।
ਹਾਂ। ਉਹ ਤੇ ਮੈਂ ਤੈਨੂੰ ਦੱਸੀ ਇਹ ਗੱਲ ਪਹਿਲਾਂ ਵੀ ਤੂੰ ਆਵੀਂ ਘਰ ਨੂੰ ਤੇ ਬਾਲ ਕੇ ਸਾਰਿਆਂ ਮੁੰਡਿਆਂ ਨੂੰ ਵੀ ਬਾਲਾਂਗੇ, ਪਿਓ ਵੀ ਬਹਿ ਜਾਊਗਾ ਵਿੱਚ ਇਹਨਾਂ ਦਾ ਤੇ ਸਾਰੀ ਗੱਲ ਇਹਨਾਂ ਦੇ ਸਾਹਮਣੇ ਹੋ ਜਾਊਗੀ। ਠੀਕ ਆ ਨਾ?
ਚਲੋ ਠੀਕ ਆ, ਇਦਾਂ ਹੀ ਕਰ ਲਾਂਗੇ।
ਆਹੋ।
ਉਦਾਂ ਮੈਂ ਤੇ ਨਾ ਸਬਜ਼ੀ ਸੁਬਜੀ ਬਣਾ ਕੇ ਚੱਲੀ ਹਾਂ ਤੁਹਾਡੇ ਵੱਲ, ਮੈਂ ਕਿਹਾ ਮੰਮੀ ਨਹੀਂ ਆਏ ਦੋ ਤਿੰਨ ਦਿਨ ਹੋ ਗਏ, ਪਤਾ ਨਹੀਂ ਕਿਉਂ ਨਹੀਂ ਆਏ, ਚੱਲ ਮੈਂ ਜਾ ਕੇ ਆਉਂਦੀ ਆ, ਤੇ ਮੇਰੇ ਕੋਲ ਵੀ ਨਿਕਲਿਆ ਹੀ ਨਹੀਂ ਗਿਆ।
ਮੈਂ ਮੈਂ ਵੀ ਡੀਕ ਡਾਕ ਕੇ ਫਿਰ ਹਾਰ ਕੇ ਮੈਂ ਕਿਹਾ ਮੈਂ ਅੱਜ ਆਪ ਹੀ ਜਾਨੀ ਆ ਭਈ ਪੁੱਛ ਕੇ ਆਵਾਂ ਫਿਰ ਰਮਨ ਕੀ ਗੱਲ ਆ, ਕੋਈ ਦੱਸਿਆ ਹੀ ਨਹੀਂ ਤੂੰ ਆਣ ਕੇ ਗੱਲਬਾਤ ਵੀ ਕੀ।
ਨਹੀਂ ਨਹੀਂ, ਮੈਂ ਤਾਂ ਅਗਲੇ ਦਿਨ ਹੀ ਚਲ ਗਈ ਹਾਂ, ਹੋ ਆਈ ਹਾਂ ਉਧਰੋਂ।
ਹੂੰ।
ਤਾਂ ਬੱਦਲ ਜਿਹੇ ਦਾ ਕਰਕੇ ਨਿੱਕੇ ਨਿੱਕੇ ਦਿਨ ਵਾ, ਕੰਮ ਨਿਬੜਦਾ ਨਹੀਂਗਾ।
ਕੰਮ ਤੇ ਇਸੇ ਤਰ੍ਹਾਂ ਹੀ ਹੁਣ ਜਲਹਿਰੀ ਜੀ ਪਈ ਆ ਬੱਦਲ ਦੀ।
ਆਹੋ, ਤੇ ਇਹ ਆ ਵੀ ਧੁੱਪ ਧੱਪ ਲੱਗੀ ਹੋਵੇ ਤੇ ਫੇਰ ਵਾਵਾ ਕੰਮ ਟਾਈਮ ਨਾਲ ਕਰਕੇ ਤੇ ਨਿਕਲ ਜਾਈਦਾ ਵਾ।
ਆਹ। ਨਾ ਧੁੱਪ ਲੱਗੀ ਹੋਵੇ ਤੇ ਫਿਰ ਬੰਦਾ ਕੰਮ ਵੀ ਛੇਤੀ ਕਰ ਲੈਂਦਾ, ਇਹੋ ਜਿਹੇ ਦੇ ਵਿੱਚ ਕੰਮ ਨਿਬੜਦਾ ਵੀ ਨਹੀਂਗਾ।
ਤੇ ਕੋਈ ਗੱਲ ਨਹੀਂ, ਬਾਕੀ ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦਾ, ਉਧਰੋਂ ਗੱਲ ਪੱਕੀ ਆ ਤੇ ਹੁਣ ਇਹਨਾਂ ਦੀ ਗੱਲ ਵਾ ਵੀ ਇਹਨਾਂ ਨਾਲ ਇੱਕ ਵਾਰ ਗੱਲ ਹੋ ਜੇ ਤੇ ਫਿਰ ਨਹੀਂ ਕੋਈ ਗੱਲ।
ਆਹੋ, ਉਹ ਤੇ ਗੱਲ ਇਹਨਾਂ ਨਾਲ ਮੈਂ ਤਾਂ ਤੈਨੂੰ ਆਖਿਆ ਵੀ ਤੂੰ ਆ ਜੀ ਘਰ ਨੂੰ ਆ ਜੀ ਤੇ ਸਾਰੀ ਗੱਲ ਤੇਰੇ ਸਾਹਮਣੇ ਹੋ ਜੂਗੀ।
ਚੱਲ ਕੋਈ ਗੱਲ ਨਹੀਂ, ਮੈਂ ਫਿਰ ਹੁਣ ਕੱਲ ਨੂੰ ਆਉਂਗੀ। ਹੁਣ ਤੇ ਤੁਸੀਂ ਆ ਗਏ ਤੇ ਤੁਸੀਂ ਬੈਠੋ, ਮੈਂ ਚਾਹ ਦਾ ਕੱਪ ਤੁਹਾਡੇ ਵਾਸਤੇ ਬਣਾ ਕੇ ਲਿਆਵਾਂ।
ਨਹੀਂ, ਚਾਹ ਨਾ ਬਣਾ, ਚਾਹ ਮੈਂ ਹੁਣੇ ਪੀ ਕੇ ਆਈ ਆ।
ਤੇ ਇਦਾਂ ਹੀ ਚੱਲ ਜਾਣਾ ਤੁਸੀਂ?
ਨਹੀਂ, ਚਾਹ ਘੜੀ ਘੜੀ ਨਹੀਂ ਮੈਂ ਪੀਣੀ ਪੁੱਤ, ਕਾਹਲੀ ਬੜੀ ਪੈਂਦੀ ਆ।
ਹਾਂ, ਤੇ ਗੋਡੇ ਗਾਡੇ ਠੀਕ ਆ ਹੁਣ?
ਹਾਂ ਠੀਕ ਆ, ਮਾੜੇ ਮੋਟੇ ਦਵਾਈ ਲਿਆਂਦੀ ਸੀ ਉਦਣ ਗਈ ਹਾਂ ਦਵਾਈ ਲੈਣ ਤੇ ਉੱਥੇ ਸਗੋਂ ਮੇਰੇ ਦੋ ਦਿਨ ਲੱਗ ਗਏ।
ਅੱਛਾ, ਕਿੱਥੇ ਗਏ ਸੀ?
ਕੁੜੀ ਨੇ ਆਉਣ ਨਾ ਦਿੱਤਾ।
ਭੈਣ ਜੀ ਕੋ ਗਏ ਸੀ?
ਆਹੋ, ਨਹੀਂ ਗਈ ਤੇ ਦਵਾਈ ਲੈਣ ਹਾਂ ਤੇ ਐਵੇਂ ਮੇਰਾ ਮਨ ਹੀ ਬਣ ਗਿਆ ਵੀ ਚੱਲ ਮਿਲ ਹੀ ਚੱਲਨੀ ਆ ਤੇ ਘਰ ਚਲੀ ਗਈ।
ਅੱਛਾ। ਹਾਂ। ਅੱਛਾ,
ਉਹ ਫਿਰ ਮੈਨੂੰ ਦੋ ਦਿਨ ਆਉਣ ਨਾ ਦਿੱਤਾ ਉਹਨੇ। ਇਹ ਇਹ ਵਿਚਾਰੇ ਮਗਰੋਂ ਵਿਚਾਰੇ ਪਕਾਉਂਦੇ ਰਹੇ ਆਪੇ, ਤੂੰ ਵੀ ਨਾ ਫੇਰਾ ਮਾਰਿਆ ਤੇ ਆਪੇ ਵਿਚਾਰੇ ਤੇ ਕੱਚੀਆਂ ਪੱਕੀਆਂ ਪਕਾ ਕੇ ਖਾਂਦੇ ਰਹੇ।
ਚੱਲ ਵਾਂਡਾ ਵੇਖ ਆਏ ਕਿ ਨਾਲ ਹੀ? ਮੇਰੇ ਕੋਲ ਤੇ ਨਿਕਲਿਆ ਨਾ ਗਿਆ ਤੇ ਇਹੋ ਹੀ ਆ ਜਾਂਦੇ ਵੀ ਦਾਦੀ ਨਹੀਂ ਇੱਥੇ ਹੈਗੀ ਤੇ ਚਾਚੀ ਰੋਟੀ ਪਕਾ ਦੇ, ਫੇਰ ਤੇ ਮੈਂ ਪਕਾ ਦਿੰਦੀ।
ਆਹੋ।
ਆਪੇ ਫਿਰ ਵਿਚਾਰੇ ਕਰ ਕੁਰ ਲੈਂਦੇ ਰਹੇ ਮਾੜਾ ਮੋਟਾ।
ਤੇ ਮੈਨੂੰ ਤਾਂ ਤੁਹਾਡਾ ਗਿਆਨ ਦਾ ਵੀ ਨਹੀਂ ਪਤਾ ਵੀ ਤੁਸੀਂ ਗਏ ਜੀ।
ਮੈਂ ਗਈ ਤੇ ਦਵਾਈ ਲੈਣ ਸਾਂ ਵੰਡੇ ਤੇ ਮੈਂ ਗਈ ਨਹੀਂ ਹਾਂ, ਪਰ ਫਿਰ ਮੈਂ ਉੱਦਾਂ ਹੀ ਚਲੀ ਗਈ ਆ, ਮੈਂ ਮਨ ਹੀ ਬਣਿਆ ਤੇ ਚਲ ਗਈ।
ਹਾਂ। ਚੱਲ ਕੋਈ ਗੱਲ ਨਹੀਂ, ਇੱਕ ਦੋ ਦਿਨ ਫਿਰ ਤੋਂ ਆਏ ਜੇ ਤੁਸੀਂ ਵੀ।
ਆਹ ਆ ਇਹੋ ਹੀ ਉਹਨਾਂ ਆਖਿਆ, ਆਂਦੀ ਚੱਲ ਦਿਹਾੜੀ ਫਿਰ ਤੁਰ ਜਾ, ਕੋਈ ਨਹੀਂ ਪਿੱਛੇ ਸਰਦਾ ਹੀ ਰਹਿਣਾ, ਆਪੇ ਮਾੜਾ ਮੋਟਾ ਕਰ ਲੈਣਗੇ।
ਆਹੋ ਇਹ ਤੇ ਹੈ ਹੀ ਆ। ਤੇ ਚੱਲ ਕੋਈ ਗੱਲ ਨਹੀਂ, ਮੈਂ ਸਵੇਰੇ ਪੱਕਾ ਆਉਂਗੀ, ਤੁਸੀਂ ਬੈਠੋ, ਮੈਂ ਚਾਹ ਦਾ ਕੱਪ ਬਣਾ ਕੇ ਲਿਆਉਂਦੀ ਤੁਹਾਡੇ ਲਈ।
ਆਹੋ ਤੇ ਗਾਂਹ ਕੰਮ ਨਿਬੇੜ ਧੀਏ ਹੁਣ ਇਹ।
ਕੋਈ ਨਹੀਂ, ਕੋਈ ਨਹੀਂ।
ਆਹ ਰੰਭਿਆ ਤੇ ਜਿਹੜਾ ਕੰਮ ਰੰਭਿਆ ਕਰ ਲੈਣਾ ਚਾਹੀਦਾ ਵਾ, ਗਾਂਹ ਗਾਂਹ ਗੱਲ ਪੈਂਦੀ ਰਵੇ ਤੇ ਕੰਮ ਲੰਮਾ ਪੈ ਜਾਂਦਾ ਵਾ। ਚਲੋ ਕਿਤੇ ਰੋਟੀ ਪੱਕਣ ਡੈ ਪਊਗੀ ਵਿਚਾਰੇ ਦੀ, ਇੰਨਾ ਹੀ ਸ਼ੁਕਰ ਹੈ ਬੱਚੇ ਰੋਟੀ ਪੱਕੀ ਖਾਣਗੇ, ਲੀੜਾ ਧੋਤਾ ਪਾਉਣਗੇ। ਮੇਰੇ ਕੋਲ ਤੇ ਹੁੰਦਾ ਹੀ ਕੁਛ ਨਹੀਂ, ਮੈਂ ਕੀ ਕਰ ਲੈਣਾ।